ਇੱਕ ਵਾਰ ਜਿੰਦਰਾ ਚਾਬੀ ਨੂੰ ਕਹਿੰਦਾ ਕਿ ਆਪਾਂ ਬਣੇ ਇਕੱਠੇ, ਰਹੇ ਇਕੱਠੇ, ਵਿਕੇ ਇਕੱਠੇ, ਉਸ ਤੋਂ ਬਾਅਦ ਜਦੋਂ ਅਸੀਂ ਮਾਲਕ ਦੇ ਹੱਥ ਆ ਗਏ, ਕਹਿੰਦੇ ਫਿਰ ਤੂੰ ਮੈਨੂੰ ਧੋਖਾ ਦੇਣਾ ਸ਼ੁਰੂ ਕੀਤਾ। ਜਿੰਦਰਾ ਕਹਿੰਦਾ ਚਾਬੀ ਨੂੰ, ਫਿਰ ਨਾ ਤੂੰ ਮੈਨੂੰ ਧੋਖਾ ਦੇਣ ਲੱਗ ਪਈ। ਕਿਵੇਂ? ਕਹਿੰਦਾ ਮੈਂ ਸਾਰਾ ਦਿਨ ਬੂਹੇ ਨਾਲ ਲਮਕਿਆ ਰਹਿਣਾ, ਮਾਲਕ ਮਾਰ ਕੇ ਮੈਨੂੰ ਬੂਹੇ ਨਾਲ ਆਪ ਤੈਨੂੰ ਜੇਬ 'ਚ ਪਾ ਕੇ ਲੈ ਜਾਂਦਾ, ਤੂੰ ਮੈਨੂੰ ਕੱਲਿਆਂ ਛੱਡ ਕੇ ਆਪ ਹੋਰਾਂ ਦੀਆਂ ਜੇਬਾਂ 'ਚ ਪਈ ਰਹਿਨੀ ਹੈ, ਕਾਹਦਾ ਪਿਆਰ ਹੈ ਤੇਰਾ ਮੇਰੇ ਨਾਲ? ਚਾਬੀ ਨੂੰ ਕਹਿੰਦਾ। ਚਾਬੀ ਕਹਿੰਦੀ ਗੱਲ ਇਹ ਹੈ, ਇਹ ਠੀਕ ਹੈ ਆਪਾਂ ਇਕੱਠੇ ਬਣੇ, ਇਕੱਠੇ ਵਿਕੇ, ਰਹੇ ਇਕੱਠੇ ਅਸੀਂ, ਪਰ ਮੈਂ ਤੇਰੇ ਨਾਲ ਪਿਆਰ ਮੁਹੱਬਤ ਨਿਭਾ ਨਹੀਂ ਸਕਦੀ। ਕਿਉਂ ਨਹੀਂ ਨਿਭਾ ਸਕਦੀ? ਕਹਿੰਦੀ ਇਸ ਕਰਕੇ ਕਿ ਤੂੰ ਇੱਕ ਦਾ ਬਣ ਕੇ ਨਹੀਂ ਰਹਿਣਾ ਹੁੰਦਾ ਤੈਨੂੰ, ਤੂੰ ਇੱਕ ਦਾ ਬਣ ਕੇ ਨਹੀਂ ਰਹਿੰਦਾ। ਜਿੰਦਰਾ ਕਹਿੰਦਾ ਉਹ ਕਿਵੇਂ? ਕਹਿੰਦੀ ਇਸ ਕਰਕੇ ਕਿ ਅੱਜ ਤੱਕ ਜਦੋਂ ਵੀ ਕਦੇ ਜਿੰਦਰਾ ਖਰਾਬ ਹੋ ਜਾਏ, ਚਾਬੀ ਕੋਲ ਹੋਵੇ, ਜਿੰਦਰਾ ਖਰਾਬ ਹੋ ਜਾਏ, ਜਿੰਦਰਾ ਟੁੱਟ ਜਾਏ, ਕਦੇ ਕਿਸੇ ਨੇ ਇਹ ਨਹੀਂ ਕਿਹਾ ਵੀ ਆਹ ਚਾਬੀ ਹੈਗੀ ਹੈ, ਇਹ ਚਾਬੀ ਨੂੰ ਵਰਤਣ ਵਾਸਤੇ ਜਿੰਦਰਾ ਹੋਰ ਲੈ ਆਓ, ਇਸ ਚਾਬੀ ਲਈ ਹੋਰ ਜਿੰਦਰਾ ਲੈ ਆਓ। ਕਹਿੰਦੇ ਜੇ ਜਿੰਦਰਾ ਗਿਆ ਤੇ ਚਾਬੀ ਵੀ ਲੋਕ ਸੁੱਟ ਦਿੰਦੇ ਨੇ, ਪਰ ਜੇ ਕਿਤੇ ਚਾਬੀ ਗਵਾਚ ਜਾਏ, ਜਿੰਦਰਾ ਲੱਗਿਆ ਹੋਵੇ, ਚਾਬੀ ਗਵਾਚ ਜਾਏ, ਤੇ ਲੋਕ ਕਹਿੰਦੇ ਨੇ ਐਸ ਜਿੰਦਰੇ ਨਾਲ ਦੀ ਚਾਬੀ ਹੋਰ ਬਣਵਾ ਲਓ। ਅੱਜ ਤੱਕ ਚਾਬੀ ਕਹਿੰਦੀ ਅੱਜ ਤੱਕ ਕਦੇ ਕਿਸੇ ਚਾਬੀ ਨੇ ਜਿੰਦਰਾ ਨਹੀਂ ਬਦਲਿਆ, ਪਰ ਮੈਂ ਤੈਨੂੰ ਹਜ਼ਾਰਾਂ ਜਿੰਦਰੇ ਵਿਖਾ ਦਿੰਨੀ ਆ ਜਿਨ੍ਹਾਂ ਨੇ ਕਈ ਕਈ ਚਾਬੀਆਂ ਬਦਲੀਆਂ। ਤੇਰਾ ਕਾਹਦਾ ਪਿਆਰ ਹੈ? ਮੈਂ ਤੇਰੇ ਨਾਲ ਨਹੀਂ ਨਿਭਾ ਸਕਦੀ। ਕਿਉਂ? ਤੈਨੂੰ ਇੱਕ ਦਾ ਬਣ ਕੇ ਰਹਿਣਾ ਨਹੀਂ ਆਉਂਦਾ। ਜੇ ਤੈਨੂੰ ਇੱਕ ਦਾ ਬਣ ਕੇ ਰਹਿਣਾ ਆਉਂਦਾ ਹੋਵੇ ਤੇ ਮੈਂ ਤੇਰੇ ਨਾਲ ਆਪਣੀ ਪ੍ਰੀਤ ਨੂੰ ਨਿਭਾ।